ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਜੋ ਸਪਲਿਟ ਏਸੀ ਹੁੰਦਾ ਵਾ, ਉਹਦੀ ਜੋ ਗੈਸ ਸਟੋਰੇਜ ਆ। ਮੰਨ ਕੇ ਚੱਲੋ ਜੇ ਕਈ ਬੰਦਿਆਂ ਨੇ ਨਾ ਉਤਾਰ ਕੇ ਕਿਸੇ ਹੋਰ ਸਾਈਡ 'ਤੇ ਲਾਉਣਾ ਹੁੰਦਾ ਜਾਂ ਉਤਾਰ ਕੇ ਰੱਖਣਾ ਹੁੰਦਾ, ਉਹਦੀ ਗੈਸ ਨੂੰ ਕਿਸ ਤਰ੍ਹਾਂ ਸਟੋਰ ਕਰ ਸਕਦੇ ਹਾਂ ਤਾਂ ਜੋ ਆਪਾਂ ਜਦੋਂ ਇਹਨੂੰ ਦੁਬਾਰਾ ਕਿਸੇ ਵੀ ਜਗ੍ਹਾ 'ਤੇ ਹੋਰ ਲਾਉਣਾ ਤਾਂ ਗੈਸ ਪਵਾਉਣ ਦੀ ਲੋੜ ਨਾ ਪਵੇ। ਆਜੋ ਸ਼ੁਰੂ ਕਰਦੇ ਹਾਂ ਵੀਡੀਓ। ਹਾਂਜੀ ਦੋਸਤੋ, ਆਜੋ ਸ਼ੁਰੂ ਕਰਦੇ ਹਾਂ। ਥੱਲਿਓਂ ਏਸੀ ਔਨ ਕਰਨ ਤੋਂ ਬਾਅਦ ਚੋਂ ਚਲਾ ਕੇ ਉੱਪਰ ਆ ਜਾਣਾ ਵਾ ਆਊਟਡੋਰ ਯੂਨਿਟ ਦੇ ਕੋਲੇ। ਆਹ ਵਾਲਾ ਨਾ ਇੱਕ ਤੇ ਤਕਰੀਬਨ ਕਈਆਂ ਦੇ ਇੱਕ, ਕਈਆਂ ਦੇ ਦੋ, ਇੱਥੇ ਨੂੰ ਸਾਈਡ 'ਤੇ ਨਟ ਲੱਗੇ ਹੁੰਦੇ ਆ, ਉਹ ਖੋਲ੍ਹੋਗੇ ਤਾਂ ਆਹ ਵਾਲਾ ਜਿਹੜਾ ਡੈਡ ਨਟ ਕਸੇ ਹੁੰਦੇ ਆ ਗੈਸ ਪਾਈਪ ਨੂੰ, ਗੈਸ ਵਾਲੇ ਜਿਹੜੇ ਹੁੰਦੇ ਆ ਨਾ ਐਲਕੀ ਵਾਲੇ ਨਟ, ਇਹਨਾਂ ਦੇ ਉੱਤੇ ਡੈਡ ਨਟ ਕਸੇ ਹੁੰਦੇ ਆ। ਇਹਨਾਂ ਨੂੰ ਦੋਨਾਂ ਨੂੰ ਓਪਨ ਕਰ ਲੈਣਾ, ਖੋਲ੍ਹ ਲੈਣਾ ਵਾ। ਇਹ ਵਾਲੇ ਜਦੋਂ ਤੁਹਾਡਾ ਏਸੀ ਮੰਨ ਕੇ ਚੱਲੋ ਆਊਟਡੋਰ ਉੱਪਰ ਵਾਲਾ ਯੂਨਿਟ ਦਾ ਪੱਖਾ ਚੱਲ ਪਿਆ ਤਾਂ ਸਮਝੋ ਤੁਹਾਡਾ ਏਸੀ ਔਨ ਹੋ ਗਿਆ, ਠੀਕ ਹੈ ਜੀ। ਜਦੋਂ ਏਸੀ ਨੇ ਉੱਪਰ ਵਾਲੇ ਯੂਨਿਟ ਨੇ ਔਨ ਹੋ ਗਿਆ ਤਾਂ ਜਿਹੜਾ ਆਹ ਥੱਲੇ ਵਾਲਾ ਨਾ 3/8 ਦਾ, ਸੋਰੀ ਅੱਧੀ ਦਾ ਪਾਈਪ ਆ, ਇਹਦੀ ਐਲਕੀ ਵਾਲਾ ਨਟ ਆ, ਪ੍ਰੋਪਰ ਪੂਰਾ ਟਾਈਟ ਕਰ ਦੇਣਾ, ਪ੍ਰੋਪਰ ਜਿੰਨਾ ਮਤਲਬ ਹੋ ਸਕਦਾ ਵਾ। ਐ ਨਹੀਂ ਗਾ ਵੀ ਢਿੱਲਾ ਨਹੀਂ ਰਹਿਣਾ ਚਾਹੀਦਾ, ਨਹੀਂ ਤਾਂ ਜਿਹੜੀ ਆਪਣੀ ਗੈਸ ਆ ਨਾ ਤਾਂ ਪ੍ਰੋਪਰ ਸਟੋਰ ਹੋਵੇ, ਜੇ ਫਿਰ ਢਿੱਲਾ ਹੋਇਆ ਵੀ ਤਾਂ ਉਹਦੇ ਵਿੱਚੋਂ ਹਲਕੀ ਹਲਕੀ ਲੀਕੇਜ ਹੋ ਕੇ ਉਹ ਫਿਰ ਵੀ ਖਾਲੀ ਹੋ ਜਾਣਾ ਵਾ। ਇਹਨੂੰ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਟਾਈਟ ਕਰੋ। ਇਹਨੂੰ 10 ਮਿੰਟ ਦੇ ਲਈ ਮੇਬੀ ਔਨ ਰਹਿਣ ਦਿਓ। ਇਹ ਜ਼ਿਆਦਾਤਰ ਕੁਛ ਨਾ ਕੁਛ ਤਾਂ ਐਕਸਪੀਰੀਅੰਸ ਤੋਂ ਵੀ ਪਤਾ ਲੱਗਣ ਲੱਗ ਜਾਂਦਾ ਵਾ, ਅਤੇ ਨਹੀਂ ਤਾਂ 10 ਮਿੰਟ ਮੇਬੀ ਟਾਈਮ ਦੇ ਹਿਸਾਬ ਨਾਲ ਔਨ ਰਹਿਣ ਦਿਓ। ਇਸ ਤਰ੍ਹਾਂ 10-15 ਮਿੰਟ ਲਈ ਔਨ ਛੱਡਣ ਤੋਂ ਬਾਅਦ 'ਚੋਂ ਜਦੋਂ ਆਪਾਂ ਨਾ ਜ਼ਿਆਦਾਤਰ ਕੀ ਆ ਪਾਈਪ ਨੂੰ ਵੀ ਹੱਥ ਲਾਵਾਂਗੇ, ਇਹ ਵਾਲੀ ਨਾ ਜਿਹੜੀ ਉੱਪਰ ਲੱਗੀ ਹੋਈ ਆ ਅੱਧੀ ਦੀ ਪਾਈਪ ਲੱਗੀ ਹੈਗੀ, ਜਦੋਂ ਇਹਨੂੰ ਆਪਾਂ ਹੱਥ ਲਾਵਾਂਗੇ ਨਾ ਉਹ ਹਲਕੀ ਮੋਟੀ ਠੰਡੀ ਹੁੰਦੀ ਹੈਗੀ। ਥੋੜ੍ਹੇ ਬਹੁਤੇ ਐਕਸਪੀਰੀਅੰਸ ਮੰਨ ਕੇ ਚੱਲੋ ਐਂ ਵੀ ਹੋ ਜਾਂਦਾ ਵਾ ਵੀ ਚੈੱਕ ਕਰਨ ਤੋਂ ਬਾਅਦ 'ਚੋਂ ਜਦੋਂ ਦੇਖਿਆ ਵੀ ਇਹ ਨੋਰਮਲ ਹੋ ਗਈ, ਨਾ ਠੰਡੀ ਆ ਨਾ ਗਰਮ ਆ, ਤਾਂ ਆਹ ਵਾਲਾ ਉੱਪਰ ਵਾਲਾ ਸੇਮ ਉਸੇ ਤਰ੍ਹਾਂ ਇਹਨੂੰ ਵੀ ਪ੍ਰੋਪਰ ਟਾਈਟ ਕਰ ਦਿਓ ਪੂਰਾ।
ਧਿਆਨ ਇਹ ਰੱਖਣਾ ਵੀ ਦੋਨੇ ਜਿਹੜੀਆਂ ਐਲ ਕੇ ਦੇ ਨਟ ਆ, ਇਹਨਾਂ ਦੇ ਵਿੱਚ ਢਿੱਲ ਨਹੀਂ ਰਹਿਣੀ ਚਾਹੀਦੀ ਹਲਕੀ ਜਿਹੀ ਵੀ, ਨਹੀਂ ਤਾਂ ਜਿੰਨੀ ਆਪਣੀ ਆ ਕੀਤੀ ਹੋਈ ਮਿਹਨਤ ਆ ਸਭ ਬੇਕਾਰ ਜਾਊਗੀ। ਜੇਕਰ ਆਪਾਂ ਆਹ ਐਲ ਕੇ ਵਾਲੇ ਨਟ ਆ ਜਿਹੜੇ ਅਸੀਂ ਹੁਣ ਕੱਸ ਰਹੇ ਹਾਂ, ਇਹਨਾਂ ਦੇ ਵਿੱਚ ਢਿੱਲ ਰਹਿ ਜੂਗੀ। ਇਹਨਾਂ ਨੂੰ ਕੱਸਣ ਤੋਂ ਬਾਅਦ ਚੋਂ ਆਹ ਵਾਲੇ ਤਾਰਾਂ ਨੇ ਥੱਲਿਓਂ ਬੰਦ ਕਰਨ ਤੋਂ ਬਾਅਦ ਚੋਂ ਥੱਲਿਓਂ ਤਾਰਾਂ ਕੱਢ ਕੇ ਉਹਤੋਂ ਬਾਅਦ ਚੋਂ ਕੀ ਆ, ਆਹ ਤਾਰਾਂ ਇਹਦੀਆਂ ਅਲੱਗ ਕਰ ਦੇਣੀਆਂ ਨੇ। ਧਿਆਨ ਇਹ ਰੱਖਿਓ ਵੀ ਹਮੇਸ਼ਾ ਵਾਸਤੇ ਜੋ ਵੀ ਬਿਜਲੀ ਦਾ ਕੰਮ ਕਰਨਾ, ਇਕੱਲਾ ਇਹੀ ਨਹੀਂ, ਉਹਨੂੰ ਪੂਰੀ ਸੇਫਟੀ ਦੇ ਨਾਲ ਕਰੋ। ਜਿਵੇਂ ਹੁਣ ਜੇ ਕੋਈ ਆਪਾਂ ਘਰ ਦੇ ਵਿੱਚ ਵੀ ਇਹ ਕੰਮ ਕਰਨ ਲੱਗਿਆ ਤਾਂ ਹਮੇਸ਼ਾ ਮੇਨ ਸੁੱਚ ਨੂੰ ਬੰਦ ਕਰਕੇ ਜਾਂ ਗ੍ਰਿਪ ਕੱਢ ਕੇ ਫਿਰ ਇਹ ਕੰਮ ਕਰੋ। ਨੰਬਰ 2 'ਤੇ ਜਿਹੜੇ ਆਹ ਨਟ ਆ ਨਾ, ਇਹਨਾਂ ਨੂੰ ਜ਼ਰੂਰ ਪੂਰੇ ਟਾਈਟ ਰੱਖੋ। ਜ਼ਿਆਦਾਤਰ ਕੀ ਆ, ਇਹ ਆਪਾਂ ਐਂ ਰੱਖ ਦਿੰਦੇ ਹਾਂ ਖੁੱਲ੍ਹ ਕੇ, ਵਿੱਚ ਡਿੱਗ ਪਏ ਜਾਂ ਗਵਾਚ ਜਾਂਦੇ ਆ, ਮੁੜ ਕੇ ਕਈ ਵਾਰੀ ਇਹ ਮਿਲਦੇ ਹੀ ਨਹੀਂ ਗੇ ਆਮ ਬੰਦੇ ਨੂੰ ਤਾਂ। ਠੀਕ ਹੈ ਜੀ। ਹੁਣ ਜੇ ਤਾਂ ਤੁਸੀਂ ਏਸੀ ਲਾਉਣਾ ਵਾ ਉਦੋਂ ਹੀ, ਫਿਰ ਤਾਂ ਇਹਦੇ ਆਹ ਜਿਹੜੇ ਨਟ ਲੱਗੇ ਹੋਏ ਆ ਇਹ ਵੀ ਖੋਲ੍ਹ ਸਕਦੇ ਹੋ, ਪਰ ਇਹ ਨਾ ਜਿਹੜਾ ਅਸੀਂ ਏਸੀ ਲਾ ਰਹੇ ਹਾਂ, ਇਹਨੂੰ ਕਾਫੀ ਲੰਬੇ ਸਮੇਂ ਲਈ ਕਸਟਮਰ ਨੇ ਇਸ ਤਰ੍ਹਾਂ ਹੀ ਰੱਖਣਾ ਵਾ, ਤਾਂ ਇਹਦੇ ਵਾਲੇ ਜਿਹੜੇ ਪਾਈਪ ਆ ਥੋੜ੍ਹਾ ਜਿਹਾ ਲੰਬਾ ਰੱਖ ਕੇ, ਮਤਲਬ ਕਿ 2-2.5 ਇੰਚ, ਤਾਂ ਉਹਨੂੰ ਵੱਢ ਕੇ ਮੂਹਰਿਓਂ ਇਸ ਤਰ੍ਹਾਂ ਬੈਂਡ ਕਰ ਦਿੱਤੇ ਜਾਣ ਤਾਂ ਜੋ ਇਹਦੇ ਵਿੱਚ ਮੋਇਸਚਰ ਨਾ ਜਾਵੇ। ਇਹ ਜ਼ਰੂਰੀ ਆ ਜੇ ਆਪਾਂ ਲੰਬੇ ਸਮੇਂ ਲਈ ਰੱਖਣੀ ਚਾਹੁੰਦੇ ਆ ਨਾ ਵੀ ਏਸੀ ਆਪਾਂ ਲਾਉਣਾ ਨਹੀਂ ਗਾ ਲੰਬਾ ਸਮਾਂ, 2-3 ਮਹੀਨੇ 4 ਮਹੀਨੇ ਰੱਖਣਾ। ਜਿਸ ਤਰ੍ਹਾਂ ਹੁਣ ਸਰਦੀਆਂ ਦਾ ਮੌਸਮ ਆ, ਅਸੀਂ ਲਾ ਰਹੇ ਹਾਂ, ਤਾਂ ਇਹਨਾਂ ਨੇ ਕਾਫੀ ਲੰਬੇ ਸਮੇਂ ਲਈ ਇਹ ਏਸੀ ਲਾਉਣਾ ਨਹੀਂ ਗਾ, ਤਾਂ ਇਹ ਵਾਲਾ ਪਾਈਪ ਆ ਜਿਹੜਾ ਦੋਨੋਂ ਥੋੜ੍ਹਾ ਜਿਹਾ ਲੰਬੇ ਰੱਖ ਕੇ ਵੱਢ ਕੇ ਇਹ ਦੋਨੇ ਸਿਰਿਆਂ ਨੂੰ ਮੋੜ ਦੇਣਾ ਵਾ, ਤਾਂ ਜੋ ਉਹਦੇ ਵਿੱਚ ਹਲਕਾ ਜਿਹਾ ਵੀ ਮੋਇਸਚਰ ਨਾ ਜਾ ਸਕੇ, ਕਿਉਂਕਿ ਪਾਣੀ ਦੇ ਨਾਲ ਥੋੜ੍ਹਾ ਜਿਹਾ ਤੁਹਾਨੂੰ ਵੀ ਪਤਾ ਵੀ ਇਲੈਕਟ੍ਰਿਕ ਪਾਰਟਸ ਕੋਈ ਵੀ ਲੈ ਲਓ, ਇਕੱਲੇ ਏਸੀ ਨੂੰ ਛੱਡੋ, ਕੋਈ ਵੀ ਲੈ ਲਓ ਵੀ, ਆਹ ਦੇਖੋ ਇਸ ਤਰ੍ਹਾਂ ਜ਼ਰੂਰ ਮੋੜੋ। ਨੰਬਰ 2 'ਤੇ ਜਦੋਂ ਇਸ ਤਰ੍ਹਾਂ ਮੋੜਤਾ ਤਾਂ ਇਹਦੇ 'ਤੇ ਝੱਗ ਲਾ ਕੇ ਜਾਂ ਪਾਣੀ ਪਾ ਕੇ ਜ਼ਰੂਰ ਦੇਖੋ ਵੀ ਗੈਸ ਇੱਥੋਂ ਕਿਤੇ ਲੀਕ ਤਾਂ ਨਹੀਂ। ਜੇਕਰ ਲੀਕ ਆ ਤਾਂ ਉਹ ਐਲਕੀ ਵਾਲੇ ਨਟਾਂ ਨੂੰ ਪ੍ਰੋਪਰ ਹੋਰ ਟਾਈਟ ਕਰੋ ਅਤੇ ਉੱਪਰਲਾ ਕਵਰ ਲਾ ਕੇ ਇਹਨੂੰ ਪ੍ਰੋਪਰ ਕੱਸ ਦਿੱਤਾ ਜਾਵੇ।
ਹਮੇਸ਼ਾ ਵਾਸਤੇ ਇੱਕ ਚੀਜ਼ ਦਾ ਧਿਆਨ ਰੱਖੋ ਵੀ ਗੈਸ ਜਿੰਨੀ ਵੀ ਆਪਾਂ ਪ੍ਰੋਪਰ ਸਹੀ ਢੰਗ ਨਾਲ ਹੀ, ਮਤਲਬ ਐਲਕੀਆਂ ਟਾਈਟ ਪ੍ਰੋਪਰ ਕਰਨੀਆਂ ਨੇ। ਅਤੇ ਉਸ ਤੋਂ ਬਾਅਦ 'ਚੋਂ ਨੀਚੇ ਵਾਲੇ ਇਨਡੋਰ ਦੇ ਕੋਲੇ ਆ ਕੇ ਤਾਂ ਜਿਹੜਾ ਇਹਦੇ ਸਾਈਡ 'ਤੇ ਲੱਗੇ ਹੁੰਦੇ ਹੈਗਾ, ਕਵਰ ਲੱਗਿਆ ਹੁੰਦਾ ਵਾ, ਇਹਦਾ ਤਾਂ ਤਕਰੀਬਨ ਥੱਲੇ ਹੀ ਖੁੱਲ੍ਹ ਗਿਆ। ਇਹਦੇ ਆਹ ਵਾਲਾ ਕਵਰ ਓਪਨ ਕਰਨ ਤੋਂ ਬਾਅਦ 'ਚੋਂ ਇੱਥੋਂ ਪਤਾ ਲੱਗ ਜਾਂਦਾ ਵੀ ਪਾਈਪ ਕਈ ਵਾਰੀ ਤਾਂ ਨਾ ਅੰਡਰਗਰਾਊਂਡ ਪਾਈਪ ਪਾਈ ਹੁੰਦੀ ਆ, ਵੀ ਪਾਈਪ ਇਹਦੇ ਥੱਲੇ ਆ ਏਸੀ ਦੇ ਜਾਂ ਸਾਈਡ 'ਤੇ ਖੱਡਾ ਮਾਰ ਕੇ ਬਾਹਰ ਕੱਢੀ ਹੋਈ ਹੈਗੀ। ਇਹ ਏਸੀਆਂ, ਜ਼ਿਆਦਾਤਰ ਏਸੀਆਂ ਦੇ ਆਹ ਥੱਲੇ ਨਾ ਜਿਹੜੀ ਪੱਤੀ ਕਸੀ ਹੁੰਦੀ ਹੈਗੀ ਦੀਵਾਰ 'ਤੇ, ਉਹਨਾਂ ਦੇ ਨਟ ਲੱਗੇ ਹੁੰਦੇ ਆ ਦੋ, ਕਈਆਂ ਦੇ ਦੋ ਲੱਗੇ ਹੁੰਦੇ ਆ, ਕਈਆਂ ਦੇ ਇੱਕ ਲੱਗਿਆ ਹੁੰਦਾ। ਇਹਦੇ ਦੋ ਨਟ ਲੱਗੇ ਹੋਏ ਆ ਅਤੇ ਇਹਨਾਂ ਨਾਲ ਥੱਲੇ ਪ੍ਰੋਪਰ ਏਸੀ ਬੈਠਾ ਰਹਿੰਦਾ ਵਾ। ਇਹ ਵਾਲੇ ਖੋਲ੍ਹਣ ਤੋਂ ਬਾਅਦ 'ਚੋਂ ਹਮੇਸ਼ਾ ਇੱਕ ਗੱਲ ਦਾ ਧਿਆਨ ਵੀ ਲਾਈਟ ਨੂੰ ਪ੍ਰੋਪਰ ਕੱਟ ਕੇ ਜੋ ਬਿਜਲੀ ਦਾ ਕੰਮ ਜਦੋਂ ਵੀ ਕਰਨਾ ਵਾ, ਤਾਂ ਬਿਜਲੀ ਦੇ ਕੰਮ ਦੇ ਵਿੱਚ ਹਮੇਸ਼ਾ ਇਹ ਗੱਲ ਧਿਆਨ ਰੱਖੋ ਵੀ ਲਾਈਟ ਦੀ ਜਿਹੜੀ ਮੇਨ ਸਵਿੱਚ ਆ ਉਹਨੂੰ ਕੱਟ ਕੇ ਹੀ ਕੰਮ ਕਰਨਾ ਚਾਹੀਦਾ, ਜੇਕਰ ਤੁਸੀਂ ਪ੍ਰੋਪਰ ਇਲੈਕਟ੍ਰੀਸ਼ਨ ਨਹੀਂ। ਹਾਂ, ਜੇਕਰ ਜਾਣਕਾਰ ਹੋ, ਬਿਜਲੀ ਦੀ ਜਾਣਕਾਰੀ ਰੱਖਦੇ ਹੋ, ਤਾਂ ਕਾਫੀ ਇਹਦਾ ਟ੍ਰਿਕ ਵੀ ਹੁੰਦੇ ਆ ਜਾਦੂਗਰਾਂ ਵਾਲੇ, ਅਤੇ ਫੇਰ ਹੀ ਬਿਜਲੀ ਦੇ ਕੰਮ ਨੂੰ ਹੱਥ ਪਾਓ। ਇਸੇ ਤਰ੍ਹਾਂ ਹੀ ਹੁਣ ਜਿਵੇਂ ਆਹ ਬਾਹਰਲੀਆਂ ਪਾਈਪਾਂ ਮੰਨ ਕੇ ਚੱਲੋ ਆ ਜਾਂਦੀਆਂ ਨੇ, ਜਿਵੇਂ ਕੀ ਆ ਵੀ ਇਹ ਹੁਣ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਵੀ ਥੋੜ੍ਹਾ ਲੰਬਾ ਸਮਾਂ ਲਈ ਰੱਖਣਾ ਵਾ, ਤਾਂ ਇਹਨੂੰ ਪਾਈਪਾਂ ਜਦੋਂ ਵੀ ਲੰਬੇ ਸਮੇਂ ਲਈ ਰੱਖਣਾ ਵਾ ਤਾਂ ਇਹਨਾਂ ਨੂੰ ਪਾਈਪਾਂ ਨੂੰ ਹਮੇਸ਼ਾ ਵਾਸਤੇ ਵੱਢ ਦਿਓ, ਜਾਂ ਨਹੀਂ ਵੱਢਣੀਆਂ ਚਾਹੁੰਦੇ ਤਾਂ ਇਹਨਾਂ ਨੂੰ ਖੋਲ੍ਹ ਕੇ ਜਿਹੜੀਆਂ ਵੀ ਦੋਨੇ ਸਾਈਡਾਂ ਨੇ, ਮੰਨ ਕੇ ਚੱਲੋ ਏਸੀ ਦੇ ਆਊਟਡੋਰ ਦੀਆਂ ਅਤੇ ਏਸੀ ਦੇ ਇਨਡੋਰ ਦੀਆਂ ਜਿਹੜੀਆਂ ਪਾਈਪਾਂ ਨੇ, ਇਹਨਾਂ ਦੇ ਨਟਾਂ ਦੇ ਉੱਤੇ ਪ੍ਰੋਪਰ ਟੇਪ ਮਾਰ ਕੇ ਤਾਂ ਜੋ ਉਹਦੀਆਂ ਪਾਈਪਾਂ, ਹੁਣ ਜੇਕਰ ਆਪਾਂ ਇਹਨਾਂ ਇਹ ਆਹ ਵਾਲੇ ਏਸੀ ਦੀਆਂ ਪਾਈਪਾਂ ਇਸ ਤਰ੍ਹਾਂ ਖੁੱਲ੍ਹੀਆਂ ਛੱਡ ਦਿੰਦੇ ਤਾਂ ਇਹਦੇ ਵਿੱਚ ਨਾ ਮੋਇਸਚਰ ਭਰ ਜਾਣਾ ਸੀਗਾ, ਮੁੜ ਕੇ ਏਸੀ ਦੇ ਖਰਾਬ ਹੋਣ ਦੇ ਚਾਂਸ ਜ਼ਿਆਦਾ ਬਣ ਜਾਂਦੇ ਹੈਗੇ ਅਤੇ ਪਾਈਪ ਵੀ ਖਰਾਬ ਹੋ ਜਾਂਦੀ ਹੈ। ਧੰਨਵਾਦ।